NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰਮਾਣਾ। ਸੈਕਟਰ 39 ਵਾਰਡ ਨੰਬਰ 19 ਵਿੱਚ ਸਥਿਤ ਸਰਕਾਰੀ ਪਾਰਕ ਦੇ ਨਵੀਨੀਕਰਨ ਕਾਰਜਾਂ ਦਾ ਅੱਜ ਭਰਵੇਂ ਸਮਾਗਮ ਵਿੱਚ ਨੀਂਹ ਪੱਥਰ ਰੱਖਿਆ ਗਿਆ। ਲੁਧਿਆਣਾ ਪੱਛਮੀ ਦੇ ਵਿਧਾਇਕ ਸਰਦਾਰ ਦਲਜੀਤ ਸਿੰਘ ਗਰੇਵਾਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਕੇ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਤੇ ਪਾਰਕ ਨੂੰ ਜਲਦ ਲੋਕਾਂ ਲਈ ਖੋਲ੍ਹਣ ਦਾ ਵਾਅਦਾ ਕੀਤਾ। ਪਾਰਕ ਵਿੱਚ ਜਲਦ ਹੋਣ ਵਾਲੇ ਮੁੱਖ ਕਾਰਜਾਂ ਵਿੱਚ ਮਜ਼ਬੂਤ ਬਾਊਂਡਰੀ ਵਾਲ ਤੇ ਨਵਾਂ ਮੇਨ ਗੇਟ, ਚਾਰੇ ਪਾਸੇ ਇੰਟਰਲੌਕਿੰਗ ਟਾਈਲਾਂ ਵਾਲਾ ਫੁੱਟਪਾਥ, ਬੱਚਿਆਂ ਲਈ ਆਧੁਨਿਕ ਝੂਲੇ, ਸੋਲਰ ਲਾਈਟਾਂ ਸਮੇਤ ਪੂਰਨ ਰੌਸ਼ਨੀ ਪ੍ਰਬੰਧ, ਸੈਂਕੜੇ ਛਾਂਦਾਰ ਬੂਟੇ ਤੇ ਹਰੀ ਘਾਹ ਦੀ ਕਾਰਪੈਟਿੰਗ, ਬੈਠਣ ਲਈ ਬੈਂਚ ਤੇ ਓਪਨ ਜਿਮ ਦੀ ਸਹੂਲਤ ਸ਼ਾਮਲ ਹੈ। ਇਲਾਕਾ ਕੌਂਸਲਰ ਸ਼੍ਰੀਮਤੀ ਨਿਧੀ ਗੁਪਤਾ ਨੇ ਕਿਹਾ ਕਿ ਇਹ ਪਾਰਕ ਸਾਡੇ ਬਜ਼ੁਰਗਾਂ ਲਈ ਸਵੇਰੇ ਸ਼ਾਮ ਸੈਰ ਦੀ ਥਾਂ ਅਤੇ ਬੱਚਿਆਂ ਲਈ ਸੁਰੱਖਿਅਤ ਖੇਡ ਮੈਦਾਨ ਬਣੇਗਾ। ਅਸੀਂ ਚਾਹੁੰਦੇ ਹਾਂ ਕਿ ਸਾਡੇ ਵਾਰਡ ਦੇ ਹਰ ਨਾਗਰਿਕ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਵਾਤਾਵਰਣ ਮਿਲੇ। ਵਿਧਾਇਕ ਸਰਦਾਰ ਦਲਜੀਤ ਸਿੰਘ ਗਰੇਵਾਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਵਾਰਡ ਵਿੱਚ ਤੇਜ਼ੀ ਨਾਲ ਵਿਕਾਸ ਕਾਰਜ ਕਰਵਾ ਰਹੀ ਹੈ। ਕੌਂਸਲਰ ਨਿਧੀ ਗੁਪਤਾ ਦੀਆਂ ਕੋਸ਼ਿਸ਼ਾਂ ਸਦਕਾ ਵਾਰਡ ਨੰਬਰ 19 ਦਾ ਰੂਪ ਬਦਲ ਰਿਹਾ ਹੈ। ਇਹ ਪਾਰਕ ਜਲਦ ਹੀ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ। ਸਮਾਗਮ ਵਿੱਚ ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਮਨਜੀਤ ਸਿੰਘ ਚੌਹਾਨ, ਅਭਿਸ਼ੇਕ ਗੁਪਤਾ, ਹਰਪਾਲ ਸਿੰਘ, ਜਗਦੀਸ਼ ਛੋਟੂ ਲਾਲ, ਅਜੇ ਸੇਠ, ਹਰਜੀਤ ਡਾਵਰ, ਗੁਰਚਰਨ ਕੋਹਲੀ, ਅਸ਼ੋਕ ਕੁਮਾਰ, ਸੁਨੀਤਾ ਜੰਡੂ, ਬੇਬੀ ਨੇਹਾ, ਮਨਜਿੰਦਰ ਕੌਰ, ਸ਼੍ਰੀਮਤੀ ਧਵਨ ਤੇ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ। ਅਖੀਰ ਵਿੱਚ ਲੋਕਾਂ ਨੇ ਵਿਧਾਇਕ ਗਰੇਵਾਲ ਤੇ ਕੌਂਸਲਰ ਨਿਧੀ ਗੁਪਤਾ ਵੱਲੋਂ ਲਗਾਤਾਰ ਵਿਕਾਸ ਕਾਰਜਾਂ ਲਈ ਧੰਨਵਾਦ ਕੀਤਾ।